ਮੰਨਦਾ ਵੀ ਮੈਂ ਨਾ ਉਦੋਂ ਛੋਟੀ ਏਜ 'ਚ ਸਭ ਤੋਂ ਉਸ ਟਾਈਮ ਜਦੋਂ
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Sidhwan Dona ਤੇ ਜ਼ਿਲ੍ਹਾ ਕਪੂਰਥਲਾ।
ਜ਼ੀਰੋ ਪੰਜ ਦਾ ਪਹਿਲਾਂ ਮੁੱਲ ਵੱਜਣਾ ਸੀ।
ਹੂੰ ਇਹਦਾ ਕੀ ਚੱਕਰ ਪੈਣਾ? ਕੀ ਮੁੱਲ ਵੱਧ ਜਾਣਾ ਹੈਗਾ ਇਹਦਾ ਚੱਕਰ ਕੀ?
ਚੱਕਰਾਂ ਦਾ ਕੀ ਪੈਂਦਾ ਚੱਕਰ ਮਾਮਾ, ਇਹ ਤੋਂ ਵੱਡਾ ਕੀ ਆ?
ਲੈ।
ਉਹ ਯਾਰ ਇਹਨੂੰ ਇਹਨੂੰ ਖੜ ਕੇ ਨਾ ਘੁਮਾਈ ਜਾਇਆ ਕਰੋ, ਗੱਲਾਂ ਸਮਝਾਈ ਜਾਇਆ ਕਰੋ।
ਇਹ ਹੂੰ
ਇਹ ਪੰਦਰਾਂ ਦਿਨਾਂ ਹੀ ਵਿਆਹ ਤੱਕ ਜਿਹੜਾ ਨਾ ਫਿੱਟ ਹੋ ਜੇ।
ਵਿਆਹ ਤੱਕ ਇਹਨੂੰ ਦੁਨੀਆਦਾਰੀ ਦਾ ਪਤਾ ਲੱਗ ਜੇ।
ਹੋਰ ਕੀ ਆ, ਸਾਲਿਆ ਵੀ ਕਰਾਲੇ ਲੱਗਾ ਹੀ ਆ, ਆਪਾਂ ਭੈਣ ਸਿੱਧਾ ਰਹਿ ਲੱਗੇ।
ਹੈ ਐਂ ਵੀ ਸਾਡਾ ਹੋਣਾ ਨਹੀਂ ਜਾਪਦਾ।
ਇਹ ਤਾਂ ਮੰਗਿਆ ਕਿੱਥੇ ਤੁਸੀਂ? ਤਲਵੰਡੀ ਸਾਬੋ।
ਹੈ
ਤਲਵੰਡੀ ਸਾਬੋ।
ਸੋਭਾ ਸਿੰਘ, ਸੋਭਾ ਸਿੰਘ।
ਤਲਵੰਡੀ ਸੋਭਾ ਸਿੰਘ ਸਾਹਿਬ, ਉਹ ਕਿੱਥੇ ਬਠਿੰਡੇ?
ਸਾਬਾ ਸਾਬੋ ਹਜ਼ਾਰ ਦਾ।
ਉਹ ਨਹੀਂ ਲੱਭਣੀ, ਉਹ ਨਹੀਂ ਲੱਭਣੀ ਤੁਹਾਨੂੰ।
ਉਹਦੇ ਬਠਿੰਡੇ ਲੱਗੇ ਆ।
ਹਜ਼ਾਰ ਦਾ ਭਾਈ ਮੇਰੇ।
ਘਰਿਆਲੇ ਵਾਲੀ, ਘਰਿਆਲੇ ਦੇ ਪਰਲੇ ਨੇੜੀ।
ਹਵਾ ਚੱਲਦੀ ਆ ਯਾਰ, ਇਦਾਂ ਨਾ ਕਰਿਆ ਕਰੋ।
ਅੱਛਾ,
ਤੇਲ ਤੁਹਾਡੇ ਤੋਂ ਬਚਦਾ, ਹਵਾ ਕਿੱਥੋਂ ਭਰਾਈਏ?
ਸੱਚੀ ਸੱਚੀ ਵਿਆਹ ਹੈ ਤੇਰਾ ਭਲਾ ਜੀ।
ਹੁਣ ਸੱਚੀ ਲੈ
ਕੀ ਕਹਿੰਦਾ?
ਆਂਦੇ ਸੱਚ, ਉਹਨਾਂ ਨੂੰ ਯਕੀਨ ਨਹੀਂ ਆਉਂਦਿਆ।
ਸਾਲਿਆ ਸੋ ਤਰਕਰੇ ਵਾਲੇ ਲੱਗੇ ਜਿਹੜੀ ਤਲਵੰਡੀ ਸੋਭਾ ਸਿੰਘ ਉੱਥੇ ਮੰਗਿਆ ਹੀ। ਪਹਿਲੇ ਦਿਨ ਮੈਨੂੰ ਆਂਦਾ ਤਲਵੰਡੀ ਸਾਬੋ ਮੰਗਿਆ, ਮੈਂ ਕਿਹਾ ਤੂੰ ਤਾਂ ਗਵਾਚਿਆ ਕਰਨਾ। ਮੁੜ ਕਹਿੰਦਾ ਨਹੀਂ ਘਰਿਆਲੇ ਲਾਗੇ। ਉਹ ਸਾਲਿਆ ਮੈਂ ਕਿਹਾ ਤਲਵੰਡੀ ਸੋਭਾ ਸਿੰਘ ਆ, ਸਾਬੋ
ਤਲਵੰਡੀ
ਤਲਵੰਡੀ ਸੋਭਾ ਸਿੰਘ ਇੱਕ
ਥੋੜੀ।
ਸੋਭਾ ਸਿੰਘ ਵਾਲਾ।
ਇੱਕ ਤਲਵੰਡੀ ਮੋਹਨ ਸਿੰਘ ਵਾਲੀ ਆ।
ਹਾਂ, ਉਹ ਪੰਜ ਮੰਡੀਆਂ
ਉਹ ਨਹੀਂ ਨਹੀਂ, ਅਸਲ 'ਚ ਮੈਂ ਵੀ ਭੁਲੇਖਾ ਖਾ ਗਿਆ ਵਾਂ।
ਤੂੰ ਭੁਲੇਖਾ ਲੈ ਤੇਰੇ ਤੂੰ ਮੰਗਿਆ ਤੇ ਤੂੰ ਤੂੰ ਭੁਲੇਖਾ ਖਾਏ।
ਸੱਚੀ।
ਹੂੰ
ਇਹ ਇਹ ਤੇਰਾ ਕੰਮ ਸੌਖਾ, ਸਾਡਾ ਮਜਾਣਾ ਦੋਵੇਂ ਔਖਾ ਹੈ।
ਕਾਰਡ ਛਪਾਈ ਫਿਰਦਾ ਅਗਲਾ।
ਲੈ।
ਇਹਦੀ ਭੈਣ ਨੂੰ ਕੱਲ ਅੱਗੇ ਮੈਨੂੰ ਮੈਂ ਵਿਚਾਰੀ ਨੂੰ ਮੇਰੀ ਮਾਤਾ ਪੁੱਛਣ ਡਈ, ਪੁੱਤ ਕੀ ਗੱਲ ਆ? ਮੈਂ ਕਿਹਾ, ਮਾਤਾ ਤੂੰ ਹੀ ਕਰ ਕੋਈ ਬਾਬੇ ਦੇ ਅਰਦਾਸ ਬੇਨਤੀ।
ਕੋਈ ਮਾਲਕ ਤੁਹਾਡੀ ਸੁਣ ਲੈ।
ਹਾਂ, ਅਰਦਾਸਾਂ ਬਾਬੇ ਕੀ ਵਾਧੂ ਕਰੀ ਦੀ ਉਹਨਾਂ ਨੇ।
ਮੈਂ ਕਹਿੰਦਾ ਨਾ ਭਰਾਵਾ, ਮਹਾਰਾਜ ਦੇ ਮੱਥਾ ਟੇਕ ਟੇਕ ਨਾ ਮੱਥਾ ਘਸਾਲੇ ਲੱਗੇ ਆ। ਵਾਹਿਗੁਰੂ ਬਾਬਾ ਮਹਾਰਾਜ ਵੀਰ ਸਿੰਘ,
ਵਾਲ ਉੱਡ ਕੇ ਮੱਥਾ ਘਸਾ ਕੇ ਦੋ।
ਬਾਬਾ ਵੀਰ ਸਿੰਘ ਆ ਲਾਲਾ ਭਰਾਵਾ ਬੈਲਟ ਓਏ ਕੱਲ ਵਰਗਾ ਟੱਕਰ ਗਿਆ ਨਾ।
ਸ਼ੀਟ ਬੈਲਟ ਸ਼ੀਟ ਬੈਲਟ ਲਾ ਲਓ ਕੱਲ ਵਾਲਾ ਜਦੋਂ
ਕਹਿੰਦਾ ਭਲਵਾਨ ਤੇ ਠੀਕ ਜੇ ਪਰ ਬੈਲਟ ਕਿਹਨੇ ਲਾਉਣੀ, ਇਹ ਗੱਲ ਮਾੜੀ ਜਾਂਦਾ।
ਆਲਾ ਭਾਜੀ ਸੌਰੀ।
ਅਬੇ ਇਹੋ ਹੀ ਹੁੰਦਾ ਮਾਮਾ, ਸੌਰੀ ਛੁੱਟ ਸੌਰੀ ਆਖਿਆ ਜਾਨ ਛੁੱਟ ਜੇ, ਹੋਰ ਕੀ ਚਾਹੀਦਾ।
ਓਏ ਇਹਦੇ ਭਲਵਾਨ ਇਹਦੇ ਭਲਵਾਨ ਜੀ ਕਹਿੰਦੇ ਨੇ ਮੈਂ ਸ਼ਕਤੀਮਾਨ ਕਹਿੰਦੇ ਲੱਗਾ ਹਾਂ।
ਉਹ ਮੇਰੇ ਮੂੰਹੋਂ ਨਿਕਲ ਚੱਲਿਆ ਸੀ ਮੰਮਾ, ਉਹ ਆਪਾਂ ਕਹਿ ਨਹੀਂ ਦਿੰਦੇ ਸੌਰੀ ਸ਼ਕਤੀਮਾਨ।
ਆਹੋ।
ਮੇਰੇ ਮੂੰਹ ਮੈਂ ਆਖਣਾ ਸੌਰੀ ਸਰ ਤੇ ਗੱਲ ਨਿਕਲ ਚੱਲਿਆ ਸੌਰੀ ਸ਼ਕਤੀਮਾਨ, ਉਹਨੇ ਹੋਰ ਪੰਗਾ ਪਾ ਲੈਣਾ ਸੀ।
ਸਹੀ ਗੱਲ ਆ।
ਉਹਨਾਂ ਆਣਾ ਟੀਚਰਾਂ ਕਰਦਾ। ਮੈਂ ਕਿਹਾ ਚੱਲ ਪਤਾ ਕੀ ਫੁੱਟ ਉਹ ਜਿਹੜਾ ਉਹ ਫੁੱਟਵਰਕ ਬਣਨਾ ਨਾ, ਜਦੋਂ ਤੂੰ ਗਰਾਊਂਡ 'ਚ ਵੀ ਕਿਤੇ ਐਕਸਰਸਾਈਜ਼ ਲਾਉਣਾ ਜਾਂ ਉੱਥੇ ਇੰਡੀਆ ਲਾਉਣਾ ਆ, ਅੱਗੇ ਰੇਡਰ ਨੂੰ ਜਿੱਦਾਂ ਰੇਡਰ ਦੇ ਅੱਗੇ ਖੜਦਾ ਤੂੰ, ਉਹਨੂੰ ਤੂੰ ਕੌਡੀ ਪਾ, ਕੋਈ ਟੱਚ ਨਹੀਂ, ਲਾ- ਜਿੱਦਾਂ ਚੈਨ ਨਹੀਂ ਲਾਉਣੀ।
ਕਿੱਦਾਂ ਫਿਰ ਚੋਬਰਾ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੱਦਾਂ ਫਿਰ? ਨਾਲ ਆਪਣਾ ਸੁੱਖਾ ਪੰਡਾਲ। ਕਿੱਦਾਂ ਕਰਦੇ?
ਉਹਨੂੰ ਤੂੰ ਵੀਹ ਕਬੱਡੀਆਂ ਪਾਉਣੀਆਂ ਆ, ਜਿੱਦਾਂ ਚਾ ਜੇ ਸਟੈਮਿਨਾ ਵਾਲਾ ਘਾਟਾ ਬਦਲ ਬਦਲ ਕੇ ਪਾ ਲਈਆਂ, ਔਰ ਵੀ ਤੂੰ ਵੀਹ ਪਾਉਣੀਆਂ, ਮੈਂ ਤੇਰੇ ਅੱਗੇ ਲੱਗਣਾ। ਉਹ ਬਸ ਸਿੰਗੇ ਹੀ ਰੱਖਣੇ ਇੱਕ ਬੰਨੇ ਵੀ ਉਹ ਨਿਸ਼ਾਨੀ ਉੱਥੋਂ ਤੱਕ ਆਪਾਂ ਪਹੁੰਚਣਾ, ਜਿੱਦਾਂ ਰੇਡਰ ਜਾਂ ਫਿਰ ਭਿੱੜ ਦੇ ਪਹੁੰਚਦੇ ਬਸ ਉਹ। ਹਾਂ, ਵੀਹ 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 ਕਬੱਡੀਆਂ ਪਾਉਣੀਆਂ ਇੱਕ ਇੱਕ ਟਾਈਮ, ਉਹਦੇ ਨਾਲ ਤੇਰਾ ਜ- ਰੇਡਰ ਨਾਲ ਜੁੜਨ ਦਾ ਤਾਲਮੇਲ ਬਣਨਾ। ਇੱਕ ਮੋੜੇ ਅੱਗੇ ਪਿੱਛੇ ਵਾਲੇ ਮੋੜੇ ਲਾ ਲਿਆ ਕਰ, ਛੋਟੀ ਪੌੜੀ ਲਾ ਲਿਆ ਕਰ, ਉਹਦੇ ਨਾਲ ਫੁੱਟਵਰਕ ਵਾਧੂ ਬਣਨਾ।
ਇਹ ਫਿਰ ਮੈਚ ਖੇਡ ਖੇਡ ਕੇ ਸਾਰੇ ਨਾ ਜਿੰਨੇ ਵੀ ਇੱਥੇ ਬੰਦੇ ਆ, ਜਿੰਨੀ ਤੁਸੀਂ ਐਕਸਰਸਾਈਜ਼ ਕਰਦੇ ਆ ਨਾ ਉੱਥੇ ਬਾਹਰ, ਜਿੰਨੀ ਤੁਸੀਂ ਡਾਈਟ ਖਾਂਦੇ ਆ। ਆ ਜਾ ਇੱਥੇ ਬਹਿ ਜਾ, ਆ ਜਾ ਆ ਜਾ ਇੱਧਰ ਆ ਜਾ, ਆ ਜਾ ਕੋਈ ਨਾ, ਓਏ ਆ ਜਾ ਕੋਈ ਨਾ। ਜਿੰਨੀ ਤੁਸੀਂ ਡਾਈਟ ਲੈਂਦੇ ਆ।
ਕੱਲ੍ਹ ਨਹੀਂ ਅੱਧਾ ਕੰਮ ਅਧੂਰਾ ਛੱਡਤਾ ਸੀ ਤੇ ਅੱਜ ਅਸੀਂ ਪੂਰਾ ਕਰ ਲਿਆ,
ਹਾਂ,
ਅੱਜ ਪੂਰਾ ਕੰਪਲੀਟ ਹੋ ਗਿਆ।
ਕੰਪਲੀਟ ਹੋ ਗਿਆ। ਜਿਹੜੀ ਦੋ ਹਜ਼ਾਰ ਦੀ ਰੇਟ ਸੀ ਆ ਉਹ ਪੂਰੀ ਅਸੀਂ
ਇਹ ਫੁੱਟਵਰਕ ਦੀ ਕਾਦੀ
ਇਹ ਤਿੰਨ ਦੀ ਕਰਤੀ ਹੁਣ।
ਕੀ ਲੈਣਾ ਹੁੰਦਾ
ਤਿੰਨ ਦੀ ਕਰਤੀ, ਮਹਿੰਗੀ ਹੋ ਗਈ ਹੈ, ਰੇਟ ਮਹਿੰਗਾ ਹੋ ਗਿਆ।
ਨਹੀਂ, ਸਾਰਾ ਕੁਝ ਠੀਕ ਹੈ, ਪਰ ਇੱਥੇ ਆ ਕੇ ਹੁਣ ਤਾਂ ਠੀਕ ਹੈ।
ਕਰਦੇ ਉਹਦੇ ਮੁਕਾਬਲੇ ਤੁਸੀਂ ਤਕੜੇ ਆ, ਪਰ ਚੱਕਰ ਕੀ ਪੈਂਦਾ, ਸਿਰਫ ਪ੍ਰੋਬਲਮ ਇਹ ਪੈਂਦੀ ਵੀ ਤੁਹਾਨੂੰ ਮੈਚ ਘੱਟ ਮਿਲਦੇ ਖੇਡਣ ਨੂੰ, ਹਨਾ?
ਹਾਂਜੀ।
ਜਿਹੜੀ ਪੋਜੀਸ਼ਨ ਤੇ ਤੁਸੀਂ ਆ ਹੁਣ, ਤੁਸੀਂ ਜਿੰਨਾ ਜ਼ਿਆਦਾ ਮੈਚ ਖੇਡੋਗੇ, ਹੁਣ ਉੱਥੇ ਜਿੰਨੀ ਵਧੀਆ ਡਾਈਟ ਆ ਤੁਹਾਡੀ, ਜਿੰਨੀ ਵਧੀਆ ਹੁਣ ਭਾਜੀ ਜੀਤੀ ਹੁਣੀ ਮਿਹਨਤ ਕਰਾਉਂਦੇ ਆ ਉੱਥੇ ਤੁਹਾਨੂੰ, ਜਿਮ ਤੁਹਾਡੇ ਕੋਲ ਟੌਪ ਦੇ, ਰੈਸਲਿੰਗ ਤੁਸੀਂ ਕਰ ਲੈਂਦੇ ਆ, ਹਨਾ? ਤਾਂ ਜਿੰਨੀ ਤੁਸੀਂ ਮਿਹਨਤ ਕਰ ਲੈਂਦੇ ਆ ਸਾਰਾ ਕੁਝ ਇੱਥੇ ਕਿੱਥੇ ਮਿਲਦਾ ਮੁੰਡਿਆਂ ਨੂੰ? ਇੱਥੇ ਨਹੀਂ ਇੰਨਾ ਕੁਝ ਹੁੰਦਾ।
ਉਹ ਨਹੀਂ ਨਹੀਂ, ਮੈਚ
ਇੱਥੇ ਤਾਂ ਸਿਰਫ ਇਹਨਾਂ ਦਾ ਸਿਰਫ ਫਰਕ ਇਹ ਆ ਵੀ ਇਹ ਮੈਚ ਜ਼ਿਆਦਾ ਖੇਡਦੇ ਬਸ ਤੁਹਾਡੇ ਨਾਲੋਂ, ਉਦਾਂ ਉਦਾਂ ਤਕੜੇ ਨਹੀਂ ਹੋਣੇ ਤੁਹਾਡੇ ਤੋਂ। ਜੇ ਤੁਸੀਂ ਜਿੱਦਾਂ ਹੁਣ ਤੂੰ ਆਇਆ ਆ, ਤੂੰ ਦਸੰਬਰ ਚ ਵੀ, ਤੈਨੂੰ ਦਸੰਬਰ ਚ ਹੀ ਆਉਣਾ ਚਾਹੀਦਾ, ਕਿਉਂਕਿ ਜਿਹੜੇ ਪਹਿਲੇ ਵੀਹ ਪੱਚੀ ਦਿਨ ਆ ਉਹ ਤਾਂ ਸਮਝ ਲੈ ਵੀ ਤੇਰੀ ਐਕਸਰਸਾਈਜ਼ ਹੀ ਆ।
ਐਕਸਰਸਾਈਜ਼ ਹੀ ਹੈ।
ਚਾਹੇ ਤੂੰ ਮੈਚ ਵੀ ਖੇਡਦਾ ਨਾ, ਉਹ ਤੇਰਾ ਤਾਲਮੇਲ ਹੀ ਬਣਨਾ ਬਸ। ਉਦੋਂ ਬਾਅਦ ਘੱਟੋ ਘੱਟ ਵੀਹ ਮੈਚ ਖੇਡ ਕੇ ਤੂੰ ਸਹੀ ਹੋਣਾ, ਫਿਰ ਤੇਰਾ ਰੇਡਰ ਨਾਲ ਜੁੜਨ ਲੱਗ ਜਾਣਾ, ਜਿੱਦਾਂ ਤੂੰ ਜਾਫੀ ਰੇਡਰ ਨਾਲ ਜੁੜਦੇ।
ਹੂੰ
ਉਹਦੇ ਲਈ ਤੈਨੂੰ ਤੂੰ ਜਿੱਦਾਂ ਕੰਮ ਕੁਮ ਤੋਂ ਚੱਲ ਬਾਬੇ ਦੀ ਕਿਰਪਾ, ਘਰੇ ਸੈਟਿੰਗ ਹੈ, ਸਾਰਾ ਕੁਝ ਵਧੀਆ ਆ, ਤਾਂ ਸਰੀਰ ਤੇਰਾ ਵਧੀਆ, ਕੱਦ ਕਾਠ ਵਧੀਆ, ਤੈਨੂੰ ਤਾਂ ਚਾਹੀਦਾ ਦੋ ਤਿੰਨ ਮਹੀਨੇ, ਚਾਰ ਮਹੀਨੇ ਆਰਾਮ ਨਾਲ। ਜੇ ਹੁਣ ਤੂੰ ਲਾ ਲੇਗਾ, ਹੁਣ ਤੇਰੀ ਏਜ ਵੀ ਆ, ਹੁਣ ਤੇਰੀ ਬੋਡੀ ਵੀ ਸੈੱਟ ਆ, ਸਾਰਾ ਕੁਝ ਸੈੱਟ ਆ, ਫਿਰ ਤੂੰ ਟੌਪ ਕਲਾਸ ਪਲੇਅਰਾਂ ਚ ਆਉਣ ਵਾਲੀ ਕੈਟਾਗਰੀ ਹੋ ਜਾਣੀ ਆ। ਹੁਣ ਆ ਭਾਜੀ ਤੋਚੀ ਦੇ ਮੁੰਡੇ ਆ, ਬੋਡੀ ਬੂਡੀ ਕਿੰਨੀ ਸੋਹਣੀ ਆ, ਹਾਈਟ ਸੋਹਣੀ ਆ, weight ਸੋਹਣਾ ਆ, ਸਿਰਫ ਮੈਚਾਂ ਦੀ ਘਾਟ ਹੀ ਆ।
ਹੂੰ ਹੂੰ
ਜੇ ਉਹ ਮੈਚ ਖੇਡਣ ਰੋਜ਼ਾਨਾ, ਉਹ ਆਪੇ ਟੌਪ ਕਲਾਸ ਹੋ ਜਾਣੇ ਆ, ਕਿਉਂਕਿ ਜਿਹੜਾ ਬਾਹਰ ਰਹਿਣਾ ਬੰਦਾ ਉਹਨੂੰ ਐਕਸਰਸਾਈਜ਼ ਦੀ ਤਾਂ ਆਦਤ ਪਈ ਹੁੰਦੀ ਆ।
ਮੈਚ ਉਹ ਡਿਸਪਲਿਨ ਸਾਰਾ ਚੀਜ਼ ਹੈ।
ਹਾਂ, ਸਾਰਾ ਕੁਛ ਉਹਨੂੰ ਪਤਾ, ਖਾਣਾ ਪੀਣਾ ਉਹਨੂੰ ਆਉਂਦਾ ਆ, ਨੌਲੇਜ ਉਹਨੂੰ ਹੁੰਦੀ ਆ। ਸਿਰਫ ਤੁਹਾਡੀ ਇਹੀ ਚੋਇਸ ਦੀ ਪ੍ਰੋਬਲਮ ਆ ਵੀ ਮੈਚ ਘੱਟ ਮਿਲਦੇ।
ਪਹਿਲਾਂ ਦੋ ਤਿੰਨ ਮੈਚ ਇਦਾਂ ਲੰਘ ਜਾਂਦੇ ਆ ਬਸ ਸੋਚ ਕੇ ਕਦੋਂ ਕਹੀਏ ਕਦੋਂ ਨਹੀਂ।
ਹੂੰ ਹਾਂ, ਕਿਉਂਕਿ ਤੁਹਾਨੂੰ ਆਣ ਕੇ ਦਸ ਦਸ ਵੀਹ ਦਿਨ ਤੁਸੀਂ ਇੱਥੇ ਕਿਸੇ ਕੋਚ ਕੋਲ ਲਾਉਣੇ ਪੈਣੇ ਆ।
ਪ੍ਰੈਸ਼ਰ ਹੁੰਦਾ, ਕਦੀ ਖੇਡੇ ਕਦੀ ਕਦੀ ਖੇਡੇ ਹੀ ਨਹੀਂ ਉੱਥੇ। ਮਾਲਵੇ ਤੈਨੂੰ ਪਤਾ ਕੋਈ ਤਿੰਨ ਚਾਰ ਨੰਬਰ ਦਿੰਦੇ ਐਵੇਂ ਕਹੀ ਜਾਈਏ।
ਨਹੀਂ, ਜਿੱਦਾਂ ਨਾ ਤੁਹਾਨੂੰ ਦੱਸਦਾ, ਤੂੰ ਆ ਨਾ, ਤੂੰ ਬਾਹਰੋਂ ਆਉਣਾ ਆ, ਕਿਸੇ ਵੀ ਜਿਹੜੇ ਤੈਨੂੰ ਚੰਗੀ ਲੱਗਦੀ ਆ ਟੀਮ ਇੱਥੇ ਇੰਡੀਆ 'ਚ, ਚਾਹੇ ਉਹ ਜਿੱਦਾਂ ਇੱਕ ਦੋ ਟੀਮਾਂ ਨਾਲ ਸੈਟਿੰਗ ਕਰਕੇ ਆ, ਚਾਹੇ ਕਿਸੇ ਵੀ ਟੀਮ ਨਾਲ ਸੈਟਿੰਗ ਕਰਕੇ ਆ, ਇੱਕ ਦੋ ਟੀਮਾਂ ਨਾਲ, ਚਾਹੇ ਉਹ ਮਾਲਵੇ ਦੀ ਹੋਵੇ, ਚਾਹੇ ਦੁਆਬੇ ਦੀ ਹੋਵੇ, ਚਾਹੇ ਮਾਝੇ ਦੀ ਹੋਵੇ, ਜਿੱਦਾਂ ਤੂੰ ਆਲ ਓਪਨ ਦੇ ਮੈਚ ਆ ਪਿੰਡ ਵਾਰ ਜਾਂ ਆਲ ਓਪਨ ਸਾਡੇ ਉਧਰ ਤੈਨੂੰ ਪਤਾ ਆਲ ਓਪਨ ਜਾਂ ਸ਼ੋ ਮੈਚ ਵਾਧੂ ਚੱਲਦੇ ਆ, ਵੀ ਉਹਨਾਂ ਨਾਲ ਸੈਟਿੰਗ ਕਰਕੇ ਆ ਕੇ ਭਾਜੀ ਮੈਂ ਖੇਡਣਾ ਆ।
ਹਾਂਜੀ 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 ਮੈਂ ਜੀ ਆ।
ਫਿਰ ਤੁਹਾਨੂੰ ਦਸ ਵੀਹ ਕੁ ਦਿਨ ਤੂੰ ਇੱਥੇ ਐਕਸਰਸਾਈਜ਼ ਲੱਗਣੀ ਤੇਰੀ, ਮਤਲਬ ਵੈਦਰ ਨਾਲ ਰਲ ਰੁਲ ਕਰਕੇ ਪੰਦਰਾਂ ਕੁ ਦਿਨ ਲਾ ਲਾ ਤੇ ਉਦੋਂ ਬਾਅਦ ਮੈਚ ਸ਼ੁਰੂ ਕਰ ਲਏ। ਮੈਚਾਂ ਤੇ ਤੂੰ ਆਰਾਮ ਨਾਲ ਹੀ ਜਿਵੇਂ ਦੋ ਚਾਰ ਦਿਨ ਮਤਲਬ ਜਿੱਦਣ ਰੈਸਟ ਬਾਡੀ ਮੰਗੀ ਉਦੋਂ ਦਿੱਤੀ, ਨਹੀਂ ਤਾਂ ਖੇਡੀ ਗਿਆ।
ਹੂੰ। ਯਾ।
ਉਹਦਾ ਬੈਨੀਫਿਟ ਆ, ਕਿਉਂਕਿ ਤੁਸੀਂ ਵੀ ਆਉਣਾ ਮੈਚਾਂ ਲਈ ਆ, ਪ੍ਰੈਕਟਿਸ ਲਈ ਆਉਣਾ ਆ। ਮੈਂ ਚਾਲੀ ਮਿੰਟ ਮੈਚ ਹੁੰਦਾ ਸੀ, ਚਾਲੀ ਮਿੰਟਾਂ 'ਚ ਮੇਰੀ ਆਦਤ ਮੈਂ ਘੱਟੋ ਘੱਟ ਮਤਲਬ ਵੀ ਜਿੱਦਾਂ ਜੇ ਤਾਂ ਆਪਦੇ ਨਾਲ ਦਸ ਕੌਡੀਆਂ ਤਾਂ ਆਉਂਦੀਆਂ ਹੀ ਆ, ਮੈਂ ਪੰਦਰਾਂ ਸੋਲਾਂ ਪਾ ਲੈਂਦਾ ਸੀ।
ਚਾਲੀ ਮਿੰਟ। ਅੱਛਾ। ਯਾ।
ਜਿੱਦਾਂ ਕਿਤੇ ਬੈਸਟ ਬੁੱਟ ਨੂੰ ਜ਼ੋਰ ਵੱਜਦਾ ਸੀ, ਮੈਂ ਵੀਹ ਪਾ ਲੈਣਾ, ਉਹ ਵੀ ਵਧੀਆ ਹੋ ਜਾਂਦਾ ਸੀ।
ਐਕਸਰਸਾਈਜ਼ ਐਕਸਰਸਾਈਜ਼ ਹੀ ਅਲੱਗ ਗਈ।
ਹਾਂ, ਸਵੇਰੇ ਮੈਚ ਵੀ ਫਿਰ ਪੈਸੇ ਵੀ ਵਧੀਆ ਆ ਜਾਣੇ ਖੁਰਾਕ ਖਰੂਕ ਖਾਣ ਨੂੰ, ਤੇ ਨਾਲੇ ਐਕਸਰਸਾਈਜ਼ ਦੀ ਐਕਸਰਸਾਈਜ਼ ਲੱਗ ਜਾਣੀ। ਸਵੇਰੇ ਜਿਹੜੀ ਲਾਉਣੀ ਉਹ ਵੱਖਰੀ। ਜੇ ਹਾਂ ਕਈ ਬੰਦੇ ਇਦਾਂ ਦੇ ਵੀ ਹੈਗੇ ਆ ਜਿਹੜੇ ਇਕੱਲੇ ਉਹੀ ਉਹਦੇ ਤੇ ਡਿਪੈਂਡ ਆ, ਉਹ ਮਾੜੇ ਵੀ ਹੋ ਜਾਂਦੇ ਆ।
ਯਾ ਯਾ।
ਇਕੱਲੇ ਮੈਚ ਹੀ ਖੇਡਣਾ ਬਸ, ਕੁਛ ਨਹੀਂ ਕਰਨਾ ਸਾਰੇ ਦਿਨ ਚ, ਸੁੱਤੇ ਉੱਠੇ ਜਾ ਕੇ ਮੈਚ ਖੇਡਾ
ਨਹੀਂ, ਮਿਹਨਤ ਜ਼ਰੂਰੀ ਆ ਖਾਣਾ।
ਹਨਾ। ਹਾਂ, ਇਹ ਚੀਜ਼ਾਂ। ਬਾਕੀ ਤੇਰੇ ਤਾਂ ਘਰ ਚ ਗੰਗਾ ਆ। ਇਹ ਪਤਾ ਕੌਣ ਆ? ਪਤਾ ਤੁਹਾਨੂੰ? ਹੈਂ, ਦੱਸ। ਸ਼ੇਰ ਸੁਣਿਆ ਦੂਜਾ
ਕਿਹੜਾ?
ਜਿਹੜਾ ਆਮ ਚੱਲਦਾ, ਵੈਲੀ ਭੱਜ ਤੁਰਿਆ ਜੀਤੇ ਮੋੜ ਨਾਲ ਪੇਚਾ ਪਾ ਕੇ,
ਹਾਂ, ਅੱਛਾ।
ਹਾਂਜੀ ਹਾਂਜੀ
ਸੁਣਿਆ ਨਾ?
ਹਾਂਜੀ।
ਦੱਸੀ ਇਹਨਾਂ ਜੀਤਾ ਮੋੜ ਕੀ ਲੱਗਦਾ?
ਬਤਾਇਆ ਹਾਂਜੀ।
ਤੇਰਾ ਤਾਇਆ ਸਕਾ।
ਸਹੀ ਗੱਲ।
ਚੀਤਾ ਮੋੜ।
ਹਾਂ,
ਤਾਂ
ਇਹਨਾਂ ਦੇ ਘਰ ਚ ਗੰਗਾ ਆ।
ਸਹੀ ਗੱਲ ਆ।
ਅੰਕਲ ਮਹਿੰਦਰ ਮੋੜ ਉਹ ਦਾਦਾ ਸੀ ਇਹਨਾਂ ਦਾ।
ਹਾਂ
ਅੱਛਾ।
ਮੋੜ ਦੇ ਕੰਨੇ
ਹੂੰ।
ਮੋੜ
ਇਹਦਾ ਇਹਦਾ ਜਿੱਦਾਂ ਕਬੱਡੀ ਮਾਪੇ ਦੀ ਕਿਰਪਾ, ਚੱਲ ਵਧੀਆ ਗੱਲ। ਮੈਂ ਕਹਿੰਦਾ ਇਹਨੂੰ ਸ਼ੌਂਕ ਕਬੱਡੀ ਦਾ ਪਿਆ ਆ, ਬਲੱਡ ਚੋਂ, ਜਿੱਦਾਂ ਕਹਿੰਦੇ ਨਾ ਬਲੱਡ ਚੋਂ ਖੂਨ ਸ਼ੌਂਕ ਪੈਂਦਾ ਆ, ਇਹਨੂੰ ਵਧੀਆ ਗੱਲ ਆ, ਸ਼ੌਂਕ ਪਿਆ ਆ। ਇਹ ਦੋਨ ਦੂਜਾ ਸੁਖਵੀਰ ਇਹਨਾਂ ਦਾ ਉਹ ਵੀ ਵਧੀਆ, ਇਹ ਸਾਰੇ ਵਧੀਆ ਐਕਸਰਸਾਈਜ਼ ਵਧੀਆ ਲਾਉਂਦੇ ਆ। ਤੇ ਇਹਦਾ ਹੁਣ ਕੱਦ ਕਾਠ ਬਹੁਤ ਸੋਹਣਾ ਆ, ਸਰੀਰ ਬਹੁਤ ਸੋਹਣਾ ਆ।
ਹਾਂ
ਇਹਦੇ ਡੈਡੀ ਨੂੰ ਬੜਾ ਸ਼ੌਂਕ ਭਰਾਵਾ, ਇਹਦਾ ਡੈਡੀ ਇਹਨੂੰ ਜਿੱਥੇ ਮਰਜ਼ੀ ਲੈ ਕੇ ਚੱਲ ਜਾਂਦਾ, ਮਤਲਬ ਐਕਸਰਸਾਈਜ਼ ਕਰਾਉਣੀ ਹੋਵੇ ਜਦੋਂ ਇਹਨੇ ਕਿਤੇ ਕਹਿਣਾ ਮੈਨੂੰ ਉੱਧਰ, ਉਹ ਮਤਲਬ ਇੰਨਾ ਸ਼ੌਂਕ ਆ ਉਹਨੂੰ ਵੀ ਇਹ ਖੇਡਣ, ਕਿਉਂਕਿ ਚਲੋ ਘਰ 'ਚ ਸੀ।
ਜਦੋਂ ਯਾ।
ਹਾਂ
ਜਦੋਂ ਮੈਂ ਇੰਗਲੈਂਡ ਗਿਆ ਪਹਿਲੀ ਵਾਰੀ ਗਿਆਰਾਂ 'ਚ, ਤੂੰ ਹਿਸਾਬ ਲਾ ਉਦੋਂ ਕਿੱਡਾ ਨਿੱਕਾ ਹੋਊਗਾ ਇਹ, ਉਦੋਂ ਵੀ
ਹਾਂਜੀ।
ਹਾਂ, ਸਹੀ ਆ।
ਐਕਸਰਸਾਈਜ਼ ਕਰਦੇ ਹੁੰਦੇ ਸੀ, ਇਹਨਾਂ ਨੂੰ ਚਸਕਾ ਸੀਗਾ। ਇਹਦੇ ਡੈਡੀ ਨੇ ਲਿਆਉਣਾ ਲੱਗ ਗਏ ਸਾਡੇ ਉੱਥੇ ਗਰਾਊਂਡ ਪਾਰਕ 'ਚ ਐਕਸਰਸਾਈਜ਼ ਕਰਦੇ ਆ।
ਗਿਆ
ਜਿੰਨੀ ਭਾਈ ਹੁਣੀ ਮੈਂ ਲਾਉਣੀ ਅੱਧੀ ਤਾਂ ਲਾ ਹੀ ਲੈਣੀ ਮਾੜੀ ਮੋਟੀ।
ਹਾਂ,
ਨਾ,
ਉਸ ਤੋਂ ਬਾਅਦ
ਉਦੋਂ ਵੀ ਇਹ ਲਾਉਂਦੇ ਸੀ।
ਪੰਦਰਾਂ ਸਾਲ ਹੋ ਗਏ,
ਹੁਣ ਕਿੰਨੀ ਏਜ ਵੀਰ ਜੀ?
ਇਹ ਬਾਈ ਸਾਲ ਹੋ ਗਏ ਹੋਣੇ।
ਬਾਈ ਸਾਲ।
ਪੰਦਰਾਂ ਸਾਲ ਹੋ ਗਏ ਦੋ ਹਜ਼ਾਰ ਗਿਆਰਾਂ ਦੇ।
ਸਹੀ ਗੱਲ ਆ।
ਅੱਠਾਂ ਕੁ ਨੌਂ ਸਾਲਾਂ ਦੇ
ਸਹੀ ਆ।
ਇੱਧਰ ਸਾਡਾ ਕੋਚ।
ਹੈਂ।
ਭਾਈ ਨੂੰ ਬੁੱਢਾ ਹੀ।
ਬੰਦੇ ਵੱਡੇ ਵੱਡੇ ਹੋ ਗਏ ਸਾਰੇ।
ਨਹੀਂ, ਮੈਂ ਮੈਂ ਵੀ ਉਦਾਂ ਨਾ ਗੁਰੂ ਮਹਾਰਾਜ ਦੀ ਕਿਰਪਾ, ਚਲੋ ਮੈਂ ਆਪਣੇ ਆਪ ਨੂੰ ਲੱਕੀ ਮੰਨਦਾ ਆ। ਮਾਝੇ 'ਚ ਮਾਝੇ ਹਾਂ, ਮਾਝੇ 'ਚ
ਭਾਈ ਉਦਾਂ ਦਾ ਹੀ ਲੱਗਦਾ ਆ ਉਦਾਂ ਜੋ ਮਰਜ਼ੀ ਕਹੀ ਜਾਓ।
ਹਾਂਜੀ।
ਮੈਂ ਆਪਣੇ ਆਪ ਨੂੰ ਲੱਕੀ ਮੰਨਦਾ ਵੀ ਮੈਂ ਨਾ ਉਦੋਂ ਛੋਟੀ ਏਜ 'ਚ ਸਭ ਤੋਂ ਉਸ ਟਾਈਮ ਜਦੋਂ ਲਾ ਲਓ, ਹੁਣ ਤਾਂ ਨਹੀਂ, ਹੁਣ ਤਾਂ ਇੱਕ ਦੋ ਜਣੇ ਹੋਰ ਵੀ ਆਪਣੇ ਹੈਗੇ ਮੁੰਡੇ, ਪਰ ਉਸ ਟਾਈਮ ਮਤਲਬ ਸਭ ਤੋਂ ਛੋਟੀ ਉਮਰ ਦਾ ਮੈਂ ਹੁਣ ਆਇਆ ਮਾਝੇ 'ਚੋਂ ਜਾਣ ਵਾਲਾ।
ਤੁਸੀਂ ਜਾਂ ਅਰਸ਼ ਭਾਈ।
ਹਾਂ, ਉਹ ਨਹੀਂ, ਅਰਸ਼ ਤਾਂ ਚੱਲ ਮੇਰੇ ਤੋਂ ਬਾਅਦ ਗਿਆ ਨਾ, ਉਸ ਸਾਲ ਦੀ ਗੱਲ ਕਰਦਾ ਗਿਆਰਾਂ 'ਚ।
ਹਾਂ।
ਗਿਆਰਾਂ 'ਚ ਸਭ ਤੋਂ ਛੋਟੀ ਉਮਰ ਦਾ ਮੈਂ ਹੁਣ ਆਇਆ ਮਾਝੇ 'ਚੋਂ ਜਿਹੜਾ ਗਿਆ ਆ।
ਤੇ ਕਿੰਨੀ ਭਲਵਾਨ ਜੀ ਇਹਨੂੰ?
ਵੈਸੇ ਕੁਦਰਤੀ ਮਹਾਰਾਜ ਵੱਲੋਂ ਨਾ, ਪ੍ਰਮਾਤਮਾ ਵੱਲੋਂ ਵੀ ਜਿੱਦਾਂ ਲਾ ਲਾ ਮੈਂ ਜਦੋਂ ਫਿੱਟ ਜਾ ਹੋਇਆ
ਹਾਂ
ਉਦੋਂ ਹੀ ਮੇਰਾ ਚਾਂਸ ਬਣ ਗਿਆ ਬਾਹਰ ਦਾ। ਕਈ ਵਾਰੀ ਕਈ ਬੰਦੇ ਦੋ ਦੋ ਚਾਰ ਚਾਰ ਸਾਲ, ਪੰਜ ਪੰਜ ਸਾਲ ਰੁੱਕ ਕੇ ਜਾਂਦੇ ਆ।
ਹਾਂ, ਸਹੀ ਗੱਲ।
ਹੂੰ।
ਹੁਣ ਬਹੁਤ ਘੱਟ ਗਏ ਸੀ ਮਾਝੇ ਤੋਂ ਉਹ ਵੀ।
ਹਾਂ, ਤਾਂ ਹੁਣ ਚੱਲ ਬੰਦੇ ਜਾਣ ਲੱਗ ਪਏ ਆਪਣੇ ਵਧੀਆ ਸਾਰੇ ਤਕਰੀਬਨ, ਕਿਉਂਕਿ ਹੁਣ ਤਾਂ ਕਬੱਡੀ ਜ਼ਿਆਦਾ ਹੋਣ ਲੱਗ ਗਈ।
ਹਾਂਜੀ।
ਪਰ ਉਦੋਂ ਆਪਣੇ ਬੰਦੇ ਬਹੁਤ ਘੱਟ ਜਾਂਦੇ ਸੀ ਬਾਹਰ, ਬਹੁਤ ਲੇਟ ਜਾਂਦੇ ਸੀਗੇ ਵਿਚਾਰੇ। ਪੰਜ ਸੱਤ ਸਾਲ ਇੱਥੇ ਪਹਿਲਾਂ ਖੇਡੀ ਜਾਣਾ, ਪੰਜ ਸਾਲ ਫਿਰ ਜਾਣੇ, ਤੇ ਉਹ ਜਿਹੜਾ ਪਹਿਲਾ ਜ਼ੋਰ ਵੱਜਦਾ ਪੰਜ ਸੱਤ ਸਾਲ, ਉਹ ਤਾਂ ਇੱਥੇ ਨਿਕਲ ਜਾਂਦਾ ਸੀ।
ਹਾਂ।
ਤੇ ਉਦੋਂ ਬਾਅਦ ਹੁਣ ਤਾਂ ਚੱਲ ਤਕਰੀਬਨ ਮੁੰਡੇ ਸਾਰੇ ਜਾਣ ਲੱਗ ਗਏ ਆ।
ਹੁਣ ਵਿਰਲੇ ਵਿਰਲੇ ਸੀ।
ਹੁਣ ਤਾਂ ਸਭ ਤੋਂ ਛੋਟੀ ਉਮਰ ਦਾ ਮੇਰੇ ਹਿਸਾਬ ਨਾਲ ਸਾਡੇ ਉਹ ਮੁੰਡਾ ਭੀਮ ਸੁਰ ਸੰਗਲਾ ਗਿਆ ਸੀ, ਉਹ ਅਠਾਰਾਂ ਸੌ ਤੋਂ ਘੱਟ ਸੀ ਪਿਛਲੇ ਸਾਲ ਨਿਊਜ਼ੀਲੈਂਡ।
ਐਕਟਿਵ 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 ਇੰਗਲੈਂਡ ਚ ਵੀ ਉਹਦਾ ਬਹੁਤ ਬੋਲਦੇ ਸੀ।
ਨਹੀਂ, ਇੰਗਲੈਂਡ ਇੰਗਲੈਂਡ ਜਦੋਂ ਗਿਆ ਨਾ, ਉਸ ਤੋਂ ਪਹਿਲਾਂ ਉਹ ਨਿਊਜ਼ੀਲੈਂਡ ਗਿਆ ਸੀ।
ਯਾ
ਤੇ ਨਿਊਜ਼ੀਲੈਂਡ ਜਦੋਂ ਗਿਆ ਆ, ਉਦੋਂ ਉਹ ਅਠਾਰਾਂ ਸਾਲ ਉਹਦੀ ਏਜ ਨਹੀਂ ਪੂਰੀ ਹੋਈ, ਤੇ ਉਹ ਪੇਪਰ ਜਿਹਾ ਮੰਗਾ ਕੇ ਐਮਬੈਸੀ ਵਾਲਿਆਂ ਨੇ ਉਹਦੇ ਫਿਰ ਫਿਰ ਵੀਜ਼ਾ ਦਿੱਤਾ ਉਹਨਾਂ ਨੇ। ਉਹਦਾ ਮਦਰ ਫਾਦਰ ਤੋਂ ਲੈ ਲੈਂਦੇ ਨਾ ਐਫੀਡੇਵਿਟ ਜਾਂ ਵੀ ਤੁਹਾਡੀ ਰਜ਼ਾਮੰਦੀ ਨਾਲ ਜਾ ਰਿਹਾ, ਵੀ ਤੁਹਾਡੀ ਸਹਿਮਤੀ ਨਾਲ ਜਾ ਰਿਹਾ, ਉਹ ਲੈ ਲੈਂਦੇ ਉਹ।
ਅੱਛਾ।
ਪਰ ਵੀਜ਼ਾ ਬਹੁਤ ਔਖਾ ਦਿੰਦੇ ਆ।
ਹਾਂ, ਤੇ ਉਹ ਵੀਜ਼ਾ ਨਹੀਂ ਤਾਂ ਔਖਾ ਦਿੰਦੇ ਆ ਅੰਡਰੇਜ ਨੂੰ। ਤੇ ਉਹ ਫਿਰ ਗਿਆ ਉਦੋਂ ਨਿਊਜ਼ੀਲੈਂਡ।
ਹੂੰ।
ਤੇ ਹਲੇ ਵੀ ਹੁਣ ਪਿਛਲੇ ਸਾਲ ਮੰਨ ਲਾ ਉਹ ਜੇ ਅਠਾਰਾਂ ਦਾ ਸੀ ਉਦੋਂ, ਤੇ ਹੁਣ ਉੱਨੀਵਾਂ ਦਾ ਉੱਨੀਵਾਂ ਦਾ ਹੋ ਗਿਆ।
ਹਾਂਜੀ। ਹਾਂਜੀ।
ਅਜੇ ਕਿਤੇ ਅਜੇ ਵੀ ਬਾਬੇ ਦੀ ਕਿਰਪਾ ਤੇ ਮਿਹਨਤ ਮੁਹਨਤ ਵਧੀਆ ਕਰੇ ਤੇ ਕਿੰਨਾ ਤਕੜਾ ਹੋਣ ਵਾਲਾ ਹੈ।
ਸਹੀ ਗੱਲ। ਸ਼੍ਰੀ ਅਨੰਦਪੁਰ ਸਾਹਿਬ ਗੱਲ ਹੋਈ ਸੀ ਵੀਰ ਜੀ ਦੀ?
ਕਿਹਦੀ?
ਆਪਣੇ ਦੀ ਭੀਮ ਦੀ।
ਕੀ?
ਨਹੀਂ ਨਹੀਂ, ਭੀਮ ਦੀ ਤਾਂ ਇੱਥੇ ਹੋਈ ਗਰਮੀਆਂ 'ਚ, ਸ਼ੋਅ ਚ ਖੇਡਦੇ ਉਹਨਾਂ ਦੇ।
ਹਾਂਜੀ। ਅੱਛਾ ਅੱਛਾ।
ਬਾਕੀ ਇਹਨਾਂ ਦੇ ਬੰਦੇ ਸਭ ਤੋਂ ਪਹਿਲਾਂ ਜਾਂਦੇ ਆ ਦੁਆਬੇ ਦੇ।
ਅੱਛਾ। ਅੱਛਾ।
ਦੁਆਬੇ ਦੇ ਤੇ ਆ ਹੁਣ ਚੀੜੇ ਹੋਣੀ ਆ ਕਾਲੇ ਸੰਘਿਆਂ ਵਾਲੇ, ਤੇ ਦੋ ਦੋ ਤਿੰਨ ਤਿੰਨ ਵਾਰੀ ਖੇਡ ਵੀ ਆਏ ਆ। ਪਿੰਦੂ ਪਲੱਸ ਟੂ ਦੇ ਪੇਪਰ ਪਿਛਲੇ ਸਾਲ ਫਿਰ ਦੇਣ ਦਿਆ ਸੀ, ਕੈਦ ਕੀ ਦਿੱਤੇ ਪਤਾ ਨਹੀਂ ਪਿਛਲੇ ਸਾਲ ਸੱਚ,
ਹਮ।
ਹੂੰ।
ਪਲੱਸ ਟੂ ਦੇ ਪੇਪਰ ਪਿਛਲੇ ਸਾਲ ਦਿੰਦਾ ਸੀ ਪਿੰਦੂ ਸੀ ਚੱਲ ਗਿਆ। ਤੇ ਪਿੰਦੂ ਦੋ ਤਿੰਨ ਵਾਰੀ ਖੇਡਾ ਆ ਬਾਹਰੋਂ, ਹੈਂ, ਤਿੰਨ ਚਾਰ ਵਾਰੀ ਖੇਡਾ ਆ ਹਨਾ।
ਜ਼ਿਆਦਾ ਹੀ ਬਹੁਤ ਬਹੁਤ ਵਾਰੀ ਖੇਡ ਗਿਆ ਉਹ ਵੀ।
ਵੇਲਾ ਇਹ ਬੰਦੇ ਅਜੇ ਪਲੱਸ ਟੂ ਨਹੀਂ ਕੀਤੀ। ਬੜੀ ਤਗੜੀ ਗੱਲ ਆ ਜਿਹੜਾ ਛੋਟੀ ਉਮਰ 'ਚ ਜਿਹਨੂੰ ਰੱਬ ਨੇ ਚੰਗੀ ਹਾਈਟ ਦਿੱਤੀ ਆ, ਚੰਗੀ ਬਾਡੀ ਦਿੱਤੀ ਆ, ਮੰਨ ਲਓ ਸੱਤਵੀਂ ਅੱਠਵੀਂ ਨੌਵੀਂ 'ਚ ਉਹ ਜਿਹੜਾ ਆਪਣਾ ਭਣੇਵਾਂ ਜਸ਼ਨ, ਉਹਨੂੰ
ਅੱਛਾ, ਸਹੀ ਗੱਲ।
ਹਾਂ, ਸਹੀ ਗੱਲ ਜੀ।
ਹਾਂਜੀ।
ਉਹਨੂੰ ਮੈਂ ਕਾਹਤੋਂ ਰੌਲਾ ਪਾਉਂਦਾ ਆ?
ਹਾਂ, ਉਹਦੀ ਹਾਈਟ ਬਹੁਤ ਜ਼ਿਆਦੀ ਹੈ।
ਪੰਜ ਫੁੱਟ ਨੌ ਇੰਚ ਦਾ, ਦਸ ਇੰਚ ਦਾ, ਪੰਜ ਫੁੱਟ ਦਸ ਇੰਚ ਉਹ ਹੈਗਾ ਤੇ ਅੱਸੀ ਕਿਲੋ ਦਾ weight ਆ,
ਹੂੰ।
ਜੀ।
ਤੇ ਉਹ ਵੀ ਢਿੱਡ ਤੋਂ ਬਿਨਾਂ। ਤੇ ਮੈਂ ਉਹਨੂੰ ਰੌਲਾ ਪਾਉਂਦਾ ਰਹਿੰਦਾ, ਵੀ ਤੂੰ ਨਹੀਂ ਕੁਛ ਕਰਨਾ, ਪੜ੍ਹਨਾ ਲਿਖਣਾ ਨਹੀਂ, ਤੂੰ ਭਰਾਵਾ ਐਕਸਰਸਾਈਜ਼ ਮਿਹਨਤ ਹੀ ਕਰਨ ਲੱਗ ਜਾ। ਕਿਉਂਕਿ ਜੇ ਬੰਦੇ ਛੋਟੀ ਉਮਰ 'ਚ ਇਦਾਂ ਆ, ਹੁਣ ਜਿਹੜਾ ਆਪਣੇ ਉਹ ਤਾਏ ਦਾ ਪੋਤਰਾ ਸੁਖਨ ਜਿਹੜਾ ਜੂੜੇ ਵਾਲਾ, ਉਹ ਪਲੱਸ ਵਨ 'ਚ ਤੇ ਉਹ ਹੋ ਗਿਆ ਪੰਜ ਫੁੱਟ ਗਿਆਰਾਂ ਇੰਚ।
ਨਹੀਂ ਆ।
ਤੇ ਮੈਂ ਉਹਨਾਂ ਦੋਵਾਂ ਨੂੰ ਚੀਕਾਂ ਮਾਰਦਾ ਰਹਿੰਦਾ ਵੀ ਦੋਵੇਂ ਜਣੇ ਜਾਫੀ ਬਣ ਜਾਓ ਭਰਾਵਾ। ਛੇ ਛੇ ਫੁੱਟ ਦੇ ਜਾਫੀ ਬੰਦਾ ਵੈਸੇ ਹੀ ਕਾਇਮ ਹੁੰਦਾ।
ਸਹੀ ਗੱਲ।
ਪਰ ਉਹਦਾ ਰੇਡਰ ਦਾ ਕੰਮ ਮੈਂ ਕਹਿੰਦਾ ਜਿੱਦਾਂ ਸੌਖਾ ਨਹੀਂ, ਪਰ ਮੌਕਾ ਵਧੀਆ ਮਿਲ ਜਾਂਦਾ ਰੇਡਰ ਨੂੰ।
ਰੇਡਰ ਦਾ ਔਖਾ ਬਹੁਤ ਭਰਾਵਾ।
ਔਖਾ ਆ।
ਹਾਂ, ਜਾਫੀ ਦਾ ਸੌਖਾ। ਜਾਫੀ ਹੈ ਦੋਨੇ ਔਖੇ ਸੌਖੇ ਨਹੀਂ, ਪਰ ਜਾਫੀ ਦੀ ਜਿਹੜੀ ਕੈਰੀਅਰ ਉਹ ਲੰਮਾ ਆ।
ਜਿਹੜਾ
ਹਾਂ
ਰੇਡਰ ਇਦਾਂ ਜਿਗਰਾ ਵੀ ਜ਼ਿਆਦਾ ਚਾਹੀਦਾ ਮੈਂ ਕਹਿੰਦਾ।
ਇਹ ਤੇਰੀ ਗੱਲ ਪੱਕੀ, ਰੇਡਰ ਲਈ ਜਿਗਰਾ ਚਾਹੀਦਾ, ਸਹੀ ਗੱਲ।
ਸਹੀ ਗੱਲ।
ਕਈ ਵਾਰੀ ਅਗਲੇ ਬੰਨੇ ਜਾਫੀ ਵੇਖ ਕੇ ਡਰ ਆ ਜਾਂਦਾ ਐ- ਵੀ ਐਡੇ ਐਡੇ ਜਾਫੀ।
ਜਾਂ ਜਾਂ ਅਸੀਂ ਲੋਕ ਜੇ ਵੱਡਾ ਰੇਡਰ ਆ ਜਾਏ, ਅਸੀਂ ਕਹਿਣਾ ਤੂੰ ਲੱਗਦਾ ਹੁੰਦੀ ਆ ਇਦਾਂ।
ਹਾਂ, ਹੋ ਜਾਂਦੀ ਭਰਾਵਾ, ਸਹੀ ਗੱਲ।
ਤੁਹਾਨੂੰ ਪਾਉਣੀ ਪੈਣੀ ਹੈ, ਨਹੀਂ ਤਾਂ ਪ੍ਰਮੋਟਰ ਨੇ ਕਹਿਣਾ ਚੱਲ।
ਸਾਨੂੰ ਤਾਂ ਪਾਉਣੀ ਪੈਣੀ। ਹਾਂ, ਰੇਡਰ ਨੂੰ ਜਾਣਾ ਪੈਣਾ।
ਹੂੰ।
ਕਈ ਵਾਰੀ ਇਦਾਂ ਹੋ ਜਾਂਦਾ, ਪੰਜ ਸੱਤ ਦਿਨ ਲਗਾਤਾਰ ਮੈਚ ਹੋਵੇ ਨਾ, ਮੰਨ ਲਾ ਪੰਜ ਦਿਨ ਲਗਾਤਾਰ ਖੇਡਣਾ ਹੋਵੇ ਤੇ ਜਾਫੀ ਥੱਕਿਆ ਹੋਵੇ, ਜਾਫੀ ਬਾਹਾਂ ਫੜਾ ਕੇ ਵਿਚਕਾਰ ਖੜਾ ਰਵੇ।
ਸਹੀ ਗੱਲ।
ਜੇ ਕੋਈ ਉਹਨੂੰ ਲੱਗਾ ਵੀ ਆਹ ਰੇਡਰ ਮੈਂ ਫੜ ਸਕਦਾ ਆ, ਉਹਨੂੰ ਇੱਕ ਜੱਫਾ ਪਾ ਕੇ ਰਾ- ਜਾਫੀ ਨੇ ਆਖਣਾ ਵੀ ਮੈਂ ਆਪਦਾ ਕੰਮ ਕਰਤਾ, ਭਾਵੇਂ ਖੜਾ ਵੀ ਰਵੇ। ਇੱਕ ਕੌਡੀ ਪਾ ਕੇ ਕਿ ਤਿੰਨ ਚਾਰ ਕੌਡੀਆਂ ਤਾਂ ਬਾਹਰ ਕੱਢ ਜਾਂਦੇ ਆ ਜਾਫੀ, ਜਿੱਦਾਂ
ਸਹੀ ਗੱਲ।
ਜਦੋਂ ਨੂੰ ਇਦਾਂ ਮੈਂ ਤੁਹਾਨੂੰ ਦਸ ਵਾਰੀ ਲੱਗ ਜਾਵਾਂ, ਤੁਹਾਨੂੰ ਇੱਕ ਵਾਰੀ ਫੜ ਜਾਵਾਂ, ਉਹ ਕਲ- ਉਹ ਕਲਿੱਪ ਪੈ ਜਾਂਦੀ, ਮੈਂ ਫੜ ਲਿਆ।
ਨਾ ਸਰੀਰ ਸੈੱਟ ਹੋਵੇ। ਹਾਂ, ਉਹ ਕਲਿੱਪ ਪੈ ਜਾਂਦੀ, ਸਹੀ ਗੱਲ ਆ। ਆਹ ਚੀਜ਼ ਦਾ ਮੈਨੂੰ ਲ- ਆਹ ਚੀਜ਼ ਪੱਖੋਂ ਮੈਂ ਆਂਦਾ ਵੀ ਸੌਖਾ ਆ, ਉਦਾਂ ਤਾਂ ਦੋਨੇ ਚੀਜ਼ਾਂ ਹੀ ਔਖੀਆਂ ਆ।
ਹਾਂ, ਤੁਸੀਂ ਜਿੰਨੀ ਮਰਜ਼ੀ ਵਾਰੀ ਭੱਜ ਜਾਓ ਮੇਰੇ ਤੋਂ, ਇੱਕ ਵਾਰੀ ਫੜ ਲਿਆ।
ਹੂੰ।
ਸਹੀ ਗੱਲ ਭਰਾਵਾ।
ਉਦਣ ਵੀ ਇੱਕ ਇਦਾਂ ਹੀ ਹੋਇਆ ਮੈਚ ਤੇ
ਹੈ।
ਕਿ ਉਹ ਇੱਕ ਰੇਡ ਜੱਫਾ ਲਾ ਕੇ ਤੇ ਉਹ ਪੈ ਗਈ ਕੱਟ ਕੇ, ਕਹਿੰਦਾ ਮੱਖਣ ਮੱਖੀ ਤੀਜਾ ਜੱਫਾ
ਆਹੋ, ਉਦਾਂ ਹੀ ਹੁੰਦੀ ਆ ਉਹ। ਹਰ ਇੱਕ ਨੇ ਇਹ ਨਹੀਂ ਨਾ ਦੇਖਣਾ ਸਾਰਾ ਮੈਚ।
ਲਾਇਆ ਉਹਨੇ ਇੱਕ ਹੀ। ਹਾਂਜੀ।
ਇਹ ਹੁਣ ਟ੍ਰੈਂਡ ਹੋ ਗਿਆ ਉਦਾਂ।
ਹਾਂ, ਹਰ ਇੱਕ ਨੇ ਇਹ ਨਹੀਂ ਦੇਖਣਾ ਦਸ ਬਾਰਾਂ ਕਬੱਡੀਆਂ ਪਾਈਆਂ ਆ, ਉਹ ਜਿਹੜਾ ਇੱਕ ਜੱਫਾ ਆ ਉਹ ਕੱਟ ਕੇ ਪਾ ਦਿੰਦਾ ਆ।
ਹਾਂਜੀ। ਹਾਂਜੀ।
ਨਾ ਕੋਈ ਕਰੇ, ਜਾਫੀ ਆਪ ਹੀ ਕੱਟ ਕੇ ਆਪਦੇ ਪੇਜ ਤੇ ਪਾ ਦਿੰਦਾ ਆ, ਆਪਦੇ ਰੀਲ ਪਾਉਂਦਾ ਇੰਸਟਾ ਇੰਸਟਾ ਤੇ ਵੀ ਮੈਂ ਫੜ ਲਿਆ।
ਸਹੀ ਗੱਲ। ਸਹੀ ਗੱਲ। ਹੂੰ।
ਵਿਊ ਲੈਣੇ ਹੁੰਦੇ ਆ।
ਪਲੇਅਰ ਬਹੁਤ ਹੋ ਗਏ ਆ, ਹਰੇਕ ਚਾਹੁੰਦਾ ਅਸੀਂ ਵੀ ਆਪਣਾ ਸ਼ੋਅ ਕਰੀਏ।
ਹਾਂ, ਫੇਮਸ ਹੋਈ, ਸਹੀ ਗੱਲ ਆ।
ਕਿੱਟ ਹੀ ਪਾ ਲਈਆਂ ਇਕੱਲੀ ਤਾਂ ਵੀ ਬੰਦਾ ਫੇਮਸ ਹੋ ਜਾਂਦਾ ਜੀ, ਗਰਾਊਂਡ ਵਾਲੀ ਕਿੱਟ ਜਿਹੜੀ।
ਚਲੋ ਕੋਈ ਨੀ, ਹੁਣ ਆਪਾਂ ਤਿਆਰੀ ਕਰੀਏ, ਆਪਣਾ ਮੈਚ ਰੱਬ ਕਰੇ ਪਹਿਲਾਂ ਆ ਜੇ, ਖੇਡੀਏ।
ਹੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਾਨੂੰ ਮਿਲ ਗਈ ਇੱਥੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੈਂ ਇੱਧਰ ਬੋਲਾ ਨਾ ਚਾਚਾ ਉੱਪਰ ਭੈਣ ਚੋਦ। ਮੈਂ ਜ਼ਬਾਨ ਕੀਤੀ ਸੀ ਭਾਜੀ ਰਾਜ ਨਾਲ। ਮੈਂ ਕਿਹਾ ਮੈਂ ਭਾਜੀ ਆ ਗਿਆ, ਮੈਂ ਕਿਹਾ ਜਾਂ ਤਾਂ ਮੈਚ ਕਰਾ ਲਾ, ਜੇ ਕਰਾ ਆਹੋ, ਮੈਂ ਕਿਹਾ ਵੀ ਕੌਡੀ ਪਾ ਕੇ ਚੱਲ ਜਾਂਗੇ, ਜੇ ਤੂੰ ਨਹੀਂ ਕਰਾ ਸਕਦਾ ਮੈਂ ਕਿਹਾ ਮੇਰੇ ਕੋਈ ਅਸੀਂ ਖੜੇ ਆ ਹਨਾ ਉਹਨਾਂ ਨਾਲ।
ਨਹੀਂ, ਅਸੀਂ ਆ ਗਏ ਆ ਕਿ ਅਸੀਂ ਆਪਦੀ ਆਪਦੇ ਬੋਲ ਪਕਾ ਦੇ।
ਆ ਭਲਵਾਨ ਜੀ।
ਮਸਤ ਮਲੰਗ ਜ਼ਿੰਦਗੀ ਸਹੀ ਹੈ ਕਿ ਤੰਗ?
ਨਹੀਂ, ਸਹੀ ਆ।
ਹੋਰ ਭਲਵਾਨ ਜੀ?
ਵਧੀਆ ਭਲਵਾਨ ਜੀ, ਤੁਸੀਂ ਦੱਸੋ?
ਵਧੀਆ।
ਕਿੱਦਾਂ ਚੱਲਦਾ ਵਲੌਗ ਵੀ?
ਹਾਂਜੀ, ਵਧੀਆ।
ਐਨ ਘੈਂਟ ਵਲੌਗ ਚੱਲਦਾ।
ਹਾਂਜੀ।
ਆਪਣਾ ਭਰਾ ਸੋਨੂ ਸਿੰਧੜ, ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਇਹਨਾਂ ਨੇ ਸਾਡੀ ਕਬੱਡੀ ਸ਼ੁਰੂਆਤ ਕਰਾਈ ਸੀ ਓਪਨ ਚ।
ਹਾਂਜੀ। ਹਾਂਜੀ। ਅੱਛਾ ਭਲਵਾਨ ਜੀ, ਤੁਸੀਂ ਕਰਾਈ ਓਪਨ ਦੀ ਸ਼ੁਰੂਆਤ ਭਲਵਾਨ ਦੀ?
ਓਪਨ ਦਾ ਏਦਾਂ ਬਾਹਰੋਂ ਨਹੀਂ ਬੰਦਾ ਵੀ ਕਰਕੇ ਖੇਡੀਦਾ।
ਹਾਂਜੀ।
ਪਹਿਲੀ ਵਾਰੀ ਇਹਨਾਂ ਨੇ ਮੈਨੂੰ ਬਾਹਰੋਂ ਕੀਤਾ ਸੀ, ਪਹਿਲੀ ਵਾਰੀ ਜ਼ਿੰਦਗੀ 'ਚ ਇਹਨਾਂ ਨਾਲ ਇੱਧਰ ਹੀ ਟੀਮ ਵੱਲੋਂ ਖੇਡਿਆ ਸੀ।
ਅੱਛਾ।
ਉਹ ਬੰਦਾ ਏਦਾਂ ਉਹਦਾ ਕੀਤਾ।
ਹੂੰ। ਆ ਕਹਿੰਦੇ ਸ਼ਨੀ ਹੈ ਮੇਰਾ ਭਰਾ।
ਠੀਕ ਹੈ। ਜਲਦੀ ਨਾਲ ਮੈਦਾਨ ਦੇ ਵਿੱਚ ਆ ਜਾਣ ਸਾਡੇ ਵੀਰ। ਉਧਰਲੇ ਬੰਨੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਟੈਂਪਲ ਭਲਵਾਨ ਦੀ ਟੀਮ ਦਾ, ਸਾਡੇ ਵੀਰ ਨੇ ਸ਼ੀਰਾ ਮਾਲਕ, ਸੋਨਾ ਹੋਠੀਆਂ, ਗੈਰੀ ਭੁੱਲਰ।
ਚੱਲਦੇ ਜੀ ਗਰਾਊਂਡ ਦੇ ਵਿੱਚ, ਤੁਹਾਨੂੰ ਮਿਲਦੇ ਆ।
ਆ ਗਿਆ ਬਾਜੂ ਜਦ ਭਰਾ ਦੇ ਮੇਲੇ। ਤਾੜੀ ਤਾੜੀ ਤਾੜੀ। ਚੌਂਤੀ ਨੰਬਰ, ਚੌਂਤੀ ਪੁਆਇੰਟ ਲੈ ਕੇ ਇਹਦੇ ਛੱਡੇ ਖਿਆਰੇ ਉਹਨਾਂ ਨੇ ਫਰਿਆਦ ਸਾਡਾ ਵੀਰ ਟ੍ਰਿਮਰ ਵਾਲੀਆ ਨਾਲ ਦੀ ਨਾਲ ਬਾਇਓਡਾਟਾ ਦੱਸਦਾ ਹੋਇਆ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ।
ਜ਼ੋਰਦਾਰ ਮਾਰ ਦੋ ਮੇਰੇ।
ਜ਼ੋਰਦਾਰ ਤਾੜੀਆਂ ਮੱਖਣ ਸੰਧੂ ਦੇ ਲਈ ਮਾਰ ਦਿਓ ਮੇਰੇ ਮਿੱਤਰੋ। ਵੱਡੇ ਵੱਡੇ
ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਪੁੱਜ ਗਏ ਆ ਸਟੇਜ ਤੋਂ ਖੱਬੇ ਹੱਥ ਤੇ ਦੂਜੇ ਪਾਸੇ ਇਹਨਾਂ ਦੀ ਕਪੂਰਥਲਾ।
ਉਧਰ ਇੰਦਰਜੀਤ ਸਿੰਘ ਜੀ ਸਰਪੰਚ ਮੰਨਣਪੁਰ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ। ਉਹ ਇੱਕ ਮਾਲਵਾ ਐਕਸਪ੍ਰੈਸ ਬੈਠੀ ਆ, ਇੱਕ ਕਹਿੰਦੇ ਕਬੱਡੀ ਪਾ ਲਿਆ ਮੇਰੇ ਮਿੱਤਰੋ। ਆ ਮਾਝਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ ਮੱਖਣ ਸੰਧੂ। ਕੀਪੇ ਟਾਂਡੇ ਦਾ, ਸੁਖੇ ਰੰਧਾਵੇ ਹੋਰਾਂ ਦਾ, ਚਹੇਤਾ ਮਾਲਾ ਕਹਿੰਦੇ ਜਸਵਿੰਦਰ ਸ਼ੋਕਰ ਦਾ, ਜਸਵੰਤ ਬੱਲ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਗੋਖੇ ਅਟਵਾਲ ਦਾ। ਤੇ ਗੱਲਾਂ ਚੱਲਦੀਆਂ ਗੋਪੇ ਬੈਸ ਦੀਆਂ। ਵੱਡੇ ਪੱਧਰ ਤੇ ਸੁਰਖਪੁਰ ਦੀ ਟੀਮ ਦੇ ਵੱਡੇ ਪ੍ਰਮੋਟਰ ਅਮਰਜੀਤ ਕੌਰ।
ਮਹਿੰਦਰ ਭਾਜੀ ਸੁਰਖਪੁਰ ਵਾਲੇ ਗਰਾਊਂਡ ਦੇ ਵਿੱਚ ਆ ਜਾਣਗੇ। ਇੱਕ ਮਾਲਵਾ ਐਕਸਪ੍ਰੈਸ ਪੁੱਜੀ ਹੋਈ ਹੈ, ਪਰ ਇਹ ਮਾਝਾ ਐਕਸਪ੍ਰੈਸ ਹੈ ਮੇਰੇ ਵੀਰੋ। ਮੱਖਣ ਮੱਖੀ ਦੁਨੀਆ ਦਾ ਟਾਪਰ ਖਿਡਾਰੀ ਹੈ ਔਰ ਸੁਲਝਿਆ ਹੋਇਆ ਹੈ, ਤਜਰਬੇਕਾਰ ਹੈ।
ਉਧਰ ਉਧਰ ਬੱਲੀ ਚੇਅਰਮੈਨ ਜੀ ਆ ਗਏ।
ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈਗਾ, ਚੌੜੀ ਛਾਤੀ ਹੈ, ਕੱਦ ਛੋਟਾ ਹੈ ਪਰ ਖੇਡ ਵੱਡੀ ਹੈ ਮੇਰੇ ਵੀਰੋ। ਇਸ ਵੇਲੇ ਦੂਜੇ ਪਾਸੇ ਮੋਟੇ ਪੱਟ ਨੂੰ ਵੱਜੀ ਹੋਈ ਖਿੱਚ ਹੈ, ਵੱਜੀ ਪ੍ਰੈਸ ਹੈ, ਲੱਗਿਆ ਪਿਆ ਜ਼ੋਰ ਹੈ ਦੋਨੋਂ ਖਿਡਾਰੀਆਂ ਦੇ ਦਰਮਿਆਨ। ਕਾਂਗੇ ਵਾਲਾ ਭਾਊ ਪਰ ਇਧਰਲੀ ਸਾਈਡ ਮੱਖਣ।
ਦਾਸੀਵਾਲ ਤੇ ਗੈਰੀ ਸਿੱਧੂ ਹੋਣਾ ਦਾ, ਨਾਲ ਕਹਿੰਦੇ ਪ੍ਰਮੋਟਰਾਂ ਦਾ ਵੱਡਾ ਧੰਨਵਾਦ ਹੈ।
ਲਓ ਮੱਖਣ।
ਮੱਖਣ ਸਿੱਧੂ, ਆਓ ਕਹਿੰਦੇ ਮੱਖੀ ਪਿੰਡ ਵਾਲਾ ਮੇਰੇ ਮਿੱਤਰੋ ਵਧਿਆ ਹੋਇਆ ਕਬੱਡੀ ਪਾਉਣ। ਇੱਕ ਪਾਸੇ ਫਰਿਆਦ ਹੈ, ਦੂਸਰੇ ਪਾਸੇ ਕਾਂਗੇ ਵਾਲਾ ਭਾਊ ਹੈ।
ਆ ਕਹਿੰਦੇ ਸਾਹਮਣੇ ਗੁਰਪ੍ਰੀਤ ਚਮਕੀਲੇ ਦਾ ਪੁੱਤ, ਬਾਪ ਨੇ ਵੱਡੀ ਸੰਧੂ ਤਿਆਰ ਹੈ ਕਬੱਡੀ ਪਾਉਣੀ ਮੇਰੇ ਮਿੱਤਰੋ। ਚਾਰ ਜਾਫੀ ਟੌਪ ਦੇ ਆ, ਇੱਕ ਪਾਸੇ ਕਾਂਗੇ ਵਾਲਾ, ਆਓ ਸਾਹਮਣੇ ਕਹਿੰਦੇ ਚਾਰ ਕੀਪੇ ਨੂੰ ਹਲਕਾ ਟੱਚ ਹੋ ਗਿਆ। ਸਾਂਦਰੇ ਵਾਲਾ ਫੇਰ ਯਾਰ, ਪਰ ਸਾਹਮਣੇ ਟੱਕਰ ਆ, ਬੱਲੇ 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 ਬੱਲੇ, Makhan Makhi ਆਓ ਕਹਿੰਦੇ ਕਰ ਗਿਆ ਹੰਦੇ ਪਾਰ। ਅਗਲੀ ਕਬੱਡੀ
ਆ ਮੱਖੀ ਸੰਧੂ ਵੇਖ ਲਓ ਵੀ, ਮੱਖਣ ਸੰਧੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲਵੀ ਕਾਂਗੇ ਵਾਲਾ ਕਹਿੰਦੇ ਪੰਡਾਲ ਦੋਨੇ ਵਾਲੇ ਨੂੰ ਵੀ ਜਫਾ ਲਾਉਣਾ ਪੈਣਾ ਹੈ, ਪਰ ਸਾਹਮਣੇ ਕਾਂਗੇ ਵਾਲੇ ਨੇ ਕੋਸ਼ਿਸ਼ ਕੀਤੀ ਹੈ, ਪਰ ਮੱਖਣ
ਆ ਗਿਆ, ਦੁਨੀਆ ਤੇ ਛਾ ਗਿਆ, ਇਹਦੀ ਤੂਤੀ ਬੋਲਦੀ ਹੈ ਅੱਜ ਦੇ ਸਮੇਂ ਦਾ ਬੈਸਟ ਆ। ਆਓ ਕਹਿੰਦੇ ਬੱਲੇ ਬੱਲੇ ਆ, ਪਰ ਸਾਹਮਣੇ ਆਓ ਕਹਿੰਦੇ ਵੀ ਮੱਤਾ।
ਚਲੋ ਚਲੋ ਜਲਦੀ ਫੜ ਜਾ ਤੁਸੀਂ। ਚਲੇ ਵੇਗੀ। ਓਕੇ, ਕੋਈ ਨਾ, ਮੈਂ ਕੱਲਾ ਜਾ ਰਿਹਾ ਆ, ਮੈਂ ਵੀ ਤੇਰਾ ਚਾਹਣਾ ਚਾਹੀਦਾ ਫਿਰ।
ਤੋਂ ਪਹਿਲਾਂ ਵੇਟ ਪਚਵੰਜਾ ਕਿਲੋ ਦਾ ਭਾਜੀ, ਇਹ ਛੋਟੇ ਕਰੋੜਾ ਮਹਿੰਦਰ ਭਾਜੀ, ਪਚਵੰਜਾ ਕਿਲੋ, ਪਚਵੰਜਾ ਕਿਲੋ ਤੇ ਸਰਹਾਲਾ ਰਣੂਆਂ ਦੀ ਟੀਮ।
ਗੈਰੀ ਸਿੱਧੂ ਭਾਜੀ ਦੇ ਜਿੰਨੇ ਵੀ ਮਿੱਤਰ ਆਏ ਨਵੀਂ ਸੰਗਰੂਰ ਤੋਂ, ਸਾਰਿਆਂ ਦਾ ਬਹੁਤ
ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ।
ਉਸ ਕਬੱਡੀ ਕੱਪ ਦੇ ਵਿੱਚ ਸੁਰਖਪੁਰੀ ਯਾਦੇ ਨੇ ਤੇ ਨਾਲ ਜਲਾਲ।
ਮੇਰੇ ਵੀਰੋ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਲਓ। ਫਾਈਨਲ ਦੀ ਪਹਿਲੀ ਰੇਡ ਆਓ ਜਾਂਦਾ ਮਾਝਾ ਐਕਸਪ੍ਰੈਸ, ਇਧਰ ਮਾਲਵਾ ਐਕਸਪ੍ਰੈਸ।
ਟਰੈਕਟਰ ਜਿੱਤ ਲਏ, ਨਾਲੇ ਜਿੱਤ ਲਿਆ ਘੋੜਾ। ਆ ਕਹਿੰਦੇ ਮੱਖਣ ਸੰਧੂ।
ਆ ਮੱਖਣ ਸੰਧੂ ਹੈ ਮੇਰੇ ਵੀਰੋ, ਮੱਖੀ ਕਲਾਂ ਪਿੰਡ ਹੈ ਇਹ ਨੌਜਵਾਨ ਦਾ। ਪਰ ਦੂਜੇ ਪਾਸੇ ਰਮਨਾ ਭਾਈ ਭਗਤੇ ਦੀ ਧਰਤੀ, ਕੇਵਲ ਦਾ ਸ਼ਗਿਰਦ। ਆਓ ਕਰਾਓ ਧੰਨ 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 ਧੰਨ
ਮੇਰੇ ਮਿੱਤਰੋ, ਤੇ ਪੁਆਇੰਟ ਜਿਹੜਾ ਹੈ Makhan Makhi ਲਾਲੀ ਢੇਸੀ ਦੀ ਯਾਦ ਦੇ ਵਿੱਚ ਬਣੀ ਹੋਈ ਖੇਡ ਕਲੱਬ ਦੁਆਬਾ ਵਾਰੀਅਰ।
ਰਵੀ ਸੰਦੀਪ ਸਿੰਘ, ਵੀਹ ਤਰੀਕ ਨਾ ਭੁੱਲੀ ਪ੍ਰਧਾਨਾ, ਤੂੰ ਵੀ ਨਾ ਭੁੱਲੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਕਬੱਡੀ ਮੱਖਣ ਮੱਖੀ ਦੀ ਪੈ ਗਈ ਹੈ। ਸਚਿਨ ਗਾਂਗੁਲੀ ਤਿਆਰ, ਇੱਕ ਪਾਸੇ ਮਲੂਕ ਜਾਂ ਸ਼ੌਕਤ ਅਲੀ ਹੈ। ਇਹ ਸ਼ੌਕਤ ਅਲੀ ਹੈ, ਇਹ ਸ਼ੌਕਤ ਅਲੀ ਹੈ,
ਇਹ ਸ਼ੌਕਤ ਅਲੀ ਕਾਕਾ
ਹੈ। ਕੁਦਰਤ ਦੀ ਇੱਕ ਚੰਨ ਤੇ ਇੱਕ ਤਾਰਾ, ਰੁਪਿੰਦਰਾ ਤੂੰ ਹੀ ਯਾਰ ਪਿਆਰਾ। ਵੱਡੇ ਪੱਧਰ ਤੇ ਧੰਨਵਾਦ। ਘਨੌਰ ਅਮਨ ਸਾਡਾ ਸਰਪੰਚ ਘਨੌਰ ਤੇ ਮਨਜੀਤ ਡੀਸੀ ਵੱਲੋਂ ਪਿਆਰ ਹੈ ਮੇਰੇ ਵੀਰੋ। ਉਧਰ ਵੀ ਖੜਕਾ ਦੜਕਾ, ਮੱਖਣ ਰਮਨ ਮੱਖਣ।
ਰਾਣਾ ਗੁਰਜੀਤ ਸਿੰਘ ਜੀ, ਉਹ ਸ਼ਖਸੀਅਤ ਸਾਡੇ ਦਰਮਿਆਨ ਥੋੜੇ ਸਮੇਂ ਦੇ ਵਿੱਚ ਪੁੱਜਣ ਜਾ ਰਹੀ ਹੈ, ਜਿਹਨੇ ਪੰਜਾਬ ਦੇ ਕਿਸਾਨਾਂ ਨੂੰ ਆਖਿਆ ਵੀ ਮੈਂ ਮੱਕੀ ਤੇ ਐਮਐਸਪੀ ਦੇਊਂਗਾ। ਇਹ ਵੱਡੇ ਜਿਗਰੇ ਦੀਆਂ ਗੱਲਾਂ ਨੇ। ਬੱਲੀ ਦੇ ਨਾਲ ਪਿਆਰ ਹੈ, ਸਮੁੱਚੇ ਸਿੱਧਵਾਂ ਦੋਨਾ ਨਗਰ ਦੇ ਨਾਲ ਪਿਆਰ ਹੈ। ਅੱਜ ਬੱਲੀ ਜੀ
ਆ ਮੱਖਣ।
ਬੱਲੇ ਲੱਖ ਦਾ ਦਿੱਤਾ ਹੈ। ਭਿੰਦੇ ਭੰਡਾਲ ਨੇ ਆਪਣੇ ਨਗਰ ਦੇ ਵਿਕਾਸ ਦੇ ਲਈ ਵੀ ਬਹੁਤ ਮਾਇਆ ਜਿਹੜੀ ਦਿੱਤੀ ਹੈ। ਬਹੁਤ ਸਤਿਕਾਰ ਕਰਦੇ ਆ ਭਰਾ ਦਾ। ਕੈਲਗਰੀ ਤੋਂ ਪੁੱਜੇ ਹੈ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੱਖਣ ਮੱਖੀ, ਮੱਖਣ ਮੱਖੀ, ਵਿਕਰਮਜੀਤ ਸਿੰਘ ਦਾ ਪੁੱਤਰ। ਕਬੱਡੀ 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 ਕਬੱਡੀ। ਇਹ ਫਾਈਨਲ ਦਾ ਸਵਾਦ ਆ ਰਿਹਾ ਤਾਂ ਇੱਕ ਵਾਰੀ ਤਾੜੀ। ਦੁਨੀਆ ਭਰ ਦੇ ਵਿੱਚ ਪ੍ਰਸਿੱਧ ਆਓ ਪੈਂਦੀ ਰੇਡ ਮੱਖਣ ਮੱਖੀ, ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਮੇਰੇ ਮਿੱਤਰੋ ਸ਼ੌਕਤ ਅਲੀ ਹੈ, ਸ਼ੌਕਤ ਅਲੀ ਹੈ, ਇੱਕ ਸ਼ੌਕਤ ਅਲੀ।
ਸ਼ੁਰੂਆਤ ਘਰਿਆਲੇ ਦੇ ਵਿੱਚੋਂ ਕੀਤੀ ਆ ਮਹਾਂਪੁਰਸ਼ ਸਿੰਘ ਸਾਹਿਬਾਨ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਦੇ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਦੇਣ ਆ ਖੇਡ ਕਬੱਡੀ ਨੂੰ। ਤੇ ਗਿਆਰਾਂ ਮਾਰਚ ਨੂੰ ਉਧਰ ਸਨੀ ਸਿੱਧੂ ਜਰਮਨ ਇੱਕ ਹਜ਼ਾਰ ਅਰਸ਼ ਦੇ ਜੱਫੇ ਦਾ ਬਹੁਤ ਬਹੁਤ ਧੰਨਵਾਦ।
ਇਹ ਜ਼ਰੂਰੀ ਹੈ।
ਭਰਾ ਬਣ ਕੇ, ਵੀਰ ਬਣ ਕੇ ਕਬੱਡੀ ਬੋਲਣ ਦੇ ਥੋੜਾ ਟਾਈਮ ਬਾਕੀ ਰਹਿ ਗਿਆ।
ਬਹੁਤ ਬਹੁਤ ਧੰਨਵਾਦ ਹੈ। ਰਾਣਾ ਜੀ ਪੁੱਜ ਗਏ ਨੇ, ਰਾਣਾ ਗੁਰਜੀਤ।
ਮੈਚ ਪੰਜਾਬ ਯੂਨਾਈਟਿਡ ਫੈਡਰੇਸ਼ਨ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਆ ਸੁਰਖਪੁਰੀਏ ਯਾਦੇ ਪ੍ਰਧਾਨ ਦਾ, ਮਹਿੰਦਰ ਸਿੰਘ ਜੀ ਸੁਰਖਪੁਰ, ਜਲਾਲਪੁਰੀਏ ਪਾਲੇ ਦਾ, ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ। ਮੈਚ ਅੰਤਮ ਬੁਲਾਉਂਦੇ ਆ, ਮੱਖਣ ਦੀ ਰੇਡ ਆ, ਸੁਰਖਪੁਰ ਸ਼ਕਰਪੁਰ। ਆਓ ਸਾਹਮਣੇ ਵੱਡੇ ਪੱਧਰ ਦੀਆਂ ਦੋ ਅਕੈਡਮੀਆਂ ਸਿੱਧਵਾਂ ਦੇ ਵਿੱਚ ਭਿੜਦੀਆਂ।
ਪੱਟ ਦਿੱਤੇ ਆਲੂ, ਨਾਲੇ ਲਾ ਦਿੱਤੀ ਮੱਕੀ।
ਦੁਨੀਆ ਦੇ ਮਾਚ ਕਰਨਾ ਵੀ ਪੈਂਦਾ, ਪਰ ਆਹ ਨੌਜਵਾਨ ਦਾ ਸਵਾਲ ਕਦੇ ਅਨੰਦਪੁਰ ਸਾਹਿਬ, ਕਦੇ ਨਿਊਜ਼ੀਲੈਂਡ, ਕਦੇ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਤੇ ਕਦੇ ਯੂਨੀਅਨ ਸਿਟੀ ਅਮਰੀਕਾ ਦੇ ਕਬੱਡੀ ਕੱਪ ਦੇ, ਕਦੇ ਗਾਜ਼ੀਪੁਰ ਦੇ ਕੱਪ ਦੇ, ਇਸ ਕਰਕੇ ਕੀਤਾ ਜਾਂਦਾ ਇਹ ਬਾਹਲੀਆਂ ਡਿਮਾਂਡਾਂ ਨਹੀਂ ਕਰਦਾ। ਸੋ ਅੱਜ ਵੀ ਤੇਰਾ ਸਨਮਾਨ ਹੋਗਾ। ਤਾੜੀਆਂ ਮਾਰਦੇ ਇੱਕ ਵਾਰੀ ਮੱਖਣ ਮੱਖੀ ਦੇ ਵਾਸਤੇ। ਸੋ ਸ਼ੁਭ ਇਸ਼ਾਰਾ ਇਸ ਮਹਾਨ ਕਬੱਡੀ ਖਿਡਾਰੀ ਦੇ ਲਈ। ਸੋ ਸਾਡੇ ਕੋਲ ਵਧੀਆ ਜੀ ਹੈ।